ਨੇ ਤਾਂ ਚਾੜਤੀਆਂ ਚੂੜੀਆਂ ਲਾਲ ਤੇ ਪੀਲੀਆਂ, ਕਈ ਵਾਰੀ ਚੜੀਆਂ ਚੜਾਈਆਂ ਵੀ ਰਹਿ ਜਾਂਦੀਆਂ ਬੰਗਾਂ। ਤੇ ਗੱਲ ਹਿਸਾਬ ਜੇ ਨਾਲ ਤੂੰ ਵੀ ਰੱਜ ਲੈ, ਅਗਲਾ ਵੀ ਰੱਜ ਲੈ, ਮੈਂ ਵੀ ਰੱਜ ਲਾਂ। ਉਨੀਆਂ ਨੀ ਦਾ ਛੱਡ ਦੇ ਖਿਆਲ।
ਰੁਪਈਆ ਅਠਾਰਾਂ ਹਜ਼ਾਰ ਤੋਂ ਘੱਟ ਨਹੀਂ,
ਹੋ ਜਾ ਮੇਰੇ ਤੇ ਦਿਆਲ।
ਇਹ ਤੋਂ ਘੱਟ ਨਹੀਂ, ਇਹ ਕਿਤੇ ਮਰਜ਼ੀ ਜਾ।
ਨਾ ਮੈਂ ਕਿਤੇ ਨਹੀਂ ਜਾਣਾ ਬਈ, ਮੰਡੀ 'ਚ ਰਹਿਣਾ।
ਨਾ ਇਹ ਨਹੀਂ ਕਹਿੰਦਾ ਮੰਗਣ ਨੂੰ, ਮੈਂ ਤਾਂ ਉਨੇ ਮੰਗਾ, ਮੈਂ ਤਾਂ ਐ ਜਾਇਜ਼ ਕਰਤਾ।
ਚਾਹੇ ਤਾਂ ਹੌਲੀ ਹੌਲੀ ਚਵਾਰੇ ਚਾੜ ਲੈ, ਚਾਹੇ ਇੱਕ ਵਾਰੀ ਛਾਲ ਮਰਵਾ ਲੈ। ਕਹਿੰਦਾ ਚੜਿਆ ਚਵਾਰੇ ਤੈਨੂੰ ਰਾਜੂ ਬਾਜਾ ਮਾਰੇ।
ਤੁਸੀਂ ਦੱਸ ਦਿਓ, ਕੋਈ ਨਾ ਦੱਸ ਦੋ, ਦੱਸ ਦੋ।
ਹੈ ਮੈਂ ਦੱਸ ਤਾਂ ਇੱਕ ਵਾਰੀ ਚਾਹੇ ਮੁਕਾ ਕੇ ਜਾਊਂਗਾ ਸੌਦਾ, ਦੇਈ ਨਾ ਦੇਈ। ਅਠਾਰਾਂ ਅਠਾਰਾਂ ਦਾ ਨਹੀਂ ਹੈਗਾ, ਚੌਦਾਂ ਹਜ਼ਾਰ ਦਾ ਦਿੰਨਾ।
ਨਾ ਚੌਦਾਂ
ਬਾਰਾਂ ਤੋਂ ਨਹੀਂ ਚੱਲਿਆ, ਤੇਰਾਂ ਤੋਂ ਨਹੀਂ ਚੱਲਿਆ।
ਚੌਦਾਂ ਦਾ ਨਹੀਂ ਦੇਣਾ।
ਹਾਂ, ਐਂਡ ਕਰਕੇ ਅਗਲਾ ਕਹਿੰਦਾ ਬਸ ਇੱਥੇ ਤੱਕ ਸਾਡੀ ਸਹੁੰ ਹੈ।
ਚੌਦਾਂ ਦਾ ਨਹੀਂ।
ਉਹ ਤਾਂ ਕਹਿੰਦਾ ਸੀ ਸਾਢੇ ਗਿਆਰਾਂ ਦਾ ਜੇ ਦੱਸਦਾ ਲੈ ਦੇ।
ਨਾ ਜਮੀ ਵੀ ਨਹੀਂ।
ਫਿਰ ਇੱਕੋ ਹੀ ਦੱਸ ਦੇ ਵੀ ਇੰਨੇ ਘੱਟ ਦੇਣਾ ਨਹੀਂ। ਤੇਰੀ ਮਰਜ਼ੀ ਹੈ, ਮੌਕਾ ਸਾਂਭ ਲੈ।
ਮੈਂ ਤੁਹਾਨੂੰ ਦੱਸ ਪੰਜ ਸੌ ਘੱਟ ਦੇ ਦੇ ਬਸ ਅਠਾਰਾਂ ਤੋਂ। ਮੈਂ ਤਾਂ ਸਾਰੇ ਬੰਦੇ ਸਾਹਮਣੇ ਨਾ ਜਮੀ ਵੀ ਉੱਧਰ ਥੱਲੇ ਨਹੀਂ, ਜਮੀ ਇੱਧਰ।
ਨਹੀਂ ਨਹੀਂ, ਥੱਲੇ ਆ ਜਾ, ਥੱਲੇ ਆ ਜਾ। ਕਿੱਧਰ ਗਿਆ ਮੁੰਡਾ? ਘੱਟ ਦਿੰਦਾ ਦਾਤਣ ਜਿਉ।
ਪਸ਼ੂ ਦੇਖ ਲੈ, ਖੂਨ ਦੇਖ, ਆਪਣੇ ਪਏ ਖੂਨ ਦੇ ਮੰਗੇ ਨੇ ਆਪਾਂ ਨੇ, ਉਹ ਨਹੀਂ ਮੰਗੇ।
ਓਏ ਅਸੀਂ ਪਾਲੀ ਹੁੰਨੇ ਆ, ਦਾਤਣਾ ਵੀ ਕਰਕੇ ਵੇਚ ਦਿੰਦੇ ਹੱਥ ਨੂੰ ਲਿਆ ਕੇ ਥੱਬਾ।
ਆ ਇੰਨਾ ਕੁ ਵੇਚ ਲਿਆ।
ਘਰ ਚ ਨਿਕਲ ਹੁੰਦਾ ਨਾ, ਇਹ ਬੱਕਰੀਆਂ ਚਾਰ ਲਿਆਉਂਦੇ ਆ।
ਤੁਸੀਂ ਆ ਦੇਖ ਲਓ।
ਆਉਣ ਦੇ ਮੁੰਡੇ ਨੂੰ, ਆਉਣ
ਛੱਡ ਦੇ ਮੁੰਡੇ ਦਾ ਖਿਆਲ ਆ।
ਆਉਣ ਦੇ ਕਰੀ
ਓਏ ਮੁੰਡੇ ਦਾ ਖਿਆਲ ਛੱਡ ਦੇ।
ਓਏ ਉਹਨੇ ਲੈਣਾ ਨਾ, ਦਿਖਾਉਣ ਆਉਣ ਦੇ, ਬਸ ਆਉਣ ਵਾਲਾ ਹੀ ਹੈ।
ਤੂੰ ਬੱਕਰਾ ਤੂੰ ਫੜ ਕੇ ਲਿਆ ਸਟੇਜ ਤੂੰ ਉਹਨੂੰ ਪੂਰੇ ਤੋਰ, ਕਹਦੇ ਉਸੇ ਥਾਵੇਂ ਭੱਜ। ਟਾਈਮ ਨਹੀਂ ਛੱਡ ਲਵੇ ਇੰਨਾ ਹੈਗਾ।
ਸਣੀ ਬੱਕਰਾ ਫੜ ਲਈ
ਚੀਜ਼ ਤੈਨੂੰ ਵਧੀਆ ਲੈ ਕੇ ਦੇਊਂਗਾ ਯਾਰ, ਤੈਂ ਘਰੇ ਰੱਖਣੀ ਆ ਫਾਰਮ ਤੇ।
ਨਾ ਚੀਜ਼ ਕੋਈ ਨਿੰਦ ਦੇ ਵੀਰੇ, ਕੋਈ ਬੰਦੇ ਨੇ ਵੀਹ ਬੰਦੇ ਨਿੰਦ ਕੇ ਦਿਖਾਵੇ, ਕੋਈ ਨਿੰਦ ਕੇ ਦਿਖਾਵੇ ਵੀ ਹਾਂ ਹੈਗਾ।
ਬਰੀਡ ਦਾ ਕੋਈ ਮੁੱਲ ਨਹੀਂ ਹੁੰਦਾ। ਅੱਖ ਲਾਲ ਨੂੰ ਛੱਡ, ਜੇ ਆਪਣੇ ਘਰੇ ਜਵਾਕ ਬਿੱਲਾ ਜੰਮ ਜੇ ਛੱਡ ਦੇਗਾ। ਕਿਉਂ ਵੀ ਇਹ ਵਿਚਾਰੇ ਨੂੰ ਇਹਨੂੰ ਕਿਵੇਂ ਬਰੀਡ ਵਾਲੇ ਨੂੰ ਵੱਢ ਕੇ ਖਾ ਜੂ?
ਉਹ ਜਵਾਕ ਦਾ ਹੋ ਫੇਰ ਫੇਰ ਇਹਨੂੰ ਤਾਂ ਹੁਣ ਅਗਲਾ ਵੱਢ ਕੇ ਵਿਖਾ ਜੂਗਾ ਕਿੱਡਾ ਬੜਾ ਹੋਊਗਾ।
ਬਰੀਡ ਵਾਲਾ ਬੱਕਰਾ ਥੋੜੀ ਖਾਣਾ ਵੱਢ ਕੇ ਆਪਾਂ ਨੇ ਯਾਰ। ਕਿਉਂ ਡਾਕਟਰ ਸਾਹਿਬ?
ਬੰਦੇ ਦਾ ਤਾਂ ਫਰਕ ਹੈਗਾ।
ਨਹੀਂ ਯਾਰ, ਬਰੀਡ ਵਾਲਾ ਨਹੀਂ ਅਸੀਂ ਵੱਢਦੇ।
ਜਵਾਕ ਤਾਂ ਜਮਾ ਦੋਨੇ ਦੋਨੇ ਲੱਤਾਂ ਰਸਤਾ ਦੇ ਕੇ ਵੀ ਤੋੜ ਦਿੰਦਾ ਤੇਰੇ।
ਮੇਰੇ ਘਰੇ ਦੋ ਬੋਕ ਨੇ। ਬਾਬੇ ਗੱਲ ਸੁਣੋ ਰੇ ਛੋਟੇ ਭਾਈ, ਛੋਟੇ ਭਾਈ ਉਰੇ ਆ, ਤੇਰੀ ਦਾੜੀ ਨੂੰ ਸਲਾਮ ਹੈ। ਛੋਟਾ ਪਤਾ ਨਹੀਂ ਬੜਾ ਹੈ, ਦਾੜੀ ਦੀ ਇੱਜ਼ਤ ਬਹੁਤ ਹੁੰਦੀ ਹੈ। ਉਰੇ ਆ ਜਾ, ਗੱਲ ਸੁਣ ਲੈ। ਆ ਜਾਂਦੇ। ਮੇਰੇ ਘਰੇ ਦੋ ਬੋਕ ਨੇ, ਬਰੀਡ ਵਾਸਤੇ ਨੇ। ਜਿੱਦੇ ਮਰ ਕੇ ਕੱਪੜਾ ਪਾ ਕੇ ਦੱਬ ਦੂੰਗਾ ਮੈਂ, ਚਕਾਉਂਦਾ ਨਹੀਂ ਕਸਾਈ ਨੂੰ।
ਨਹੀਂ, ਉਹ ਵੱਖਰੀ ਚੀਜ਼ ਹੈ ਤੇਰੀ ਤਾਂ। ਮੈਂ ਜਿਹੜੀ ਤੂੰ
ਇਹ ਬੱਚਾ ਬਰੀਡ ਵਾਲਾ ਯਾਰ।
ਆਪਣੇ ਆਪਣੇ ਵੀ ਘਰੇ ਖੜੇ ਨੇ ਦੋ।
ਓਹੋ ਜਿਹੜੀ ਤੂੰ ਐ ਕਹਿੰਦਾ ਸੀ ਨਾ ਕਿ ਉਹ ਕਾਣਾ ਵਰਗਾ ਲਾਲ ਅੱਖ ਵਾਲਾ ਜਵਾਕ, ਜਵਾਕ ਨੂੰ ਤਾਂ ਅਗਲਾ ਕਿਸੇ ਨੂੰ ਨਹੀਂ ਦਿੰਦਾ।
ਆਏ ਤਾਂ ਹੁਣ ਬਾਈ ਰੰਗ ਤਰ੍ਹਾਂ ਤਰ੍ਹਾਂ ਦੇ ਕੱਢ ਜਾਂਦਾ ਬੱਕਰਾ।
ਯਾਰ ਜੇ ਹੁਣ ਲੰਗੜਾ ਲੁੰਜਾ ਜੰਮ ਜੇ ਆਪਾਂ ਨੂੰ ਕੀ ਸਿੱਟਾਂਗੇ?
ਲੈ ਹੁਣ ਡੱਬਾ ਬੱਕਰਾ ਕ- ਕਾਲਾ ਰੰਗ ਕੱਢੀ ਖੜਾ, ਬਾਕੀ ਕੋਈ ਲੋਹਾ।
ਓਏ ਆ ਜਾ ਬਈ, ਆ ਜਾ, ਮੇਰੀ ਗੱਲ ਤੋਰਾ ਸੁਣ ਤੂੰ ਯਾਰ। ਯਾਰ ਉਹੀ ਹੈ ਚਾਹੇ ਹੋਰ ਹੈ, ਤੈਂ ਕੀ ਲੈਣਾ?
ਕੱਲ ਸਾਢੇ ਦਸ ਦਾ ਸੌਦਾ ਹੋਇਆ ਇਹ ਤਾਂ ਹੁਣ ਜੋ
ਚਾਰੇ ਤਾਂ ਮੁਫਤ ਲਿਆ, ਚੋਰੀ ਦਾ ਲਿਆ, ਆਪਾਂ ਪੁੱਗਦਾ ਆਪਾਂ ਲਵਾਂਗੇ। ਮੈਂ ਲੱਖ ਦੀ ਲੈ ਕੇ ਦੋ ਲੱਖ ਦੀ ਵੇਚੂ ਚੀਜ਼, ਇਹਦਾ ਕੋਈ ਕਿਸੇ ਨੂੰ ਗੁੱਸਾ ਨਹੀਂ ਜੀ,
ਉਹਨੇ ਫਿਰ ਜਾਇਜ਼ ਵੀ ਹੁੰਦਾ ਵਾ ਮਾੜਾ ਮੋਟਾ, ਅਜੇ ਘੰਟਾ ਪਹਿਲਾਂ ਸੌਦਾ ਹੋਇਆ
ਚਾਹੇ ਕੁਛ ਵੀ ਹੋਇਆ ਜੀ।
ਕਿੱਥੇ ਹੋਇਆ ਵੀਰੇ?
ਹੈ ਉਹੀ ਹੈ।
ਕਿੱਥੇ ਹੋਇਆ ਵੀਰੇ? ਕਿੱਥੇ ਹੋਇਆ? ਕਿੱਥੇ ਆ
ਉਹ ਜਦ ਇਸੇ ਥਾਂ ਤੇ ਹੋਇਆ ਇੱਥੇ ਜੇ ਕਰਕੇ
ਮੇਰੇ? ਇਹ ਬੱਕਰੇ ਦਾ ਸੌਦਾ ਨਹੀਂ ਹੋਇਆ। ਆ ਖੜੇ ਨੇ ਸਾਡੇ ਨਾਲ, ਹੁਣ ਜਾ ਕੇ ਦੇਖ ਲੈ। ਕੋਈ ਬੰਦਾ ਕਹੇ ਵੀ ਇਹਦਾ ਸੌਦਾ ਹੋ ਗਿਆ।
ਉੱਥੋਂ ਖੋਲ ਕੇ ਹੁਣ ਲਿਆਤਾ ਜੇ।
ਇਹਦਾ ਪਿੰਡੋਂ ਹੀ ਆਇਆ ਕਰੋ, ਇਹੋ ਜਿਹੀ ਬਰੀਡ ਦੇ ਕਈ ਫਿਰਦੇ ਨੇ, ਕਈ ਫਿਰਦੇ ਨੇ।
ਡਾਕਟਰ ਵੀ ਆਇਆ ਸਾਡੇ ਕੋਲੇ, ਉਹਦੀ ਮੰਡੀ ਲੱਗਦੀ ਹੈ। ਉਹਨੇ ਮੈਨੂੰ ਦੋ ਵਾਰ ਪੁੱਛਿਆ, ਕਹਿੰਦਾ ਵੀਰੇ ਦੱਸ।
ਬੰਦੇ ਹੋਰ ਸੀ, ਬੱਕਰਾ ਹੋਰ ਲੱਗਦਾ
ਚਲੋ ਪੁੱਗਦਾ ਤਾਂ ਲੈ ਭਰਾਵਾ ਕੀ ਕਰੇ ਕਿਉਂ।
ਲੈ ਦੇਖ ਲੈ ਵੀਰੇ।
ਕਿੰਨੇ ਕਹਿੰਦਾ?
ਹੁਣ ਤਾਂ ਲੈਣਾ ਨਹੀਂ, ਫਿਰ ਤਾਂ ਜਵਾਬ ਦੇ।
ਕਿੰਨੇ ਕਹਿੰਦਾ ਹੈ?
ਚੌਦਾਂ ਹਜ਼ਾਰ ਅਸੀਂ ਲਾਤਾ, ਠੀਕ ਹੈ,
ਹੂੰ, ਉਹ ਕਿੰਨੇ ਆਂਦਾ?
ਬੈਠ ਕਾ ਬੱਟ ਤੇ ਭਜਾਤਾ।
ਬਸ ਭਜਾ ਦਾ ਫਿਰ।
ਕਿੰਨੇ ਕਹਿੰਦਾ?
ਹੁਣ ਤੂੰ ਦੱਸ
ਫੁੱਲ ਭਜਾ, ਫੁੱਲ ਭਜਾ,
ਹੁਣ ਉਹ ਤਾਂ ਦੇਖ ਦੇਖ ਲਾ ਮੇਲ
ਯਾਰ, ਉਹ ਗੱਲ ਛੱਡੋ ਤਾਂ ਬੋਕ ਹੈ ਇਹ, ਜਿੱਦੇ ਬਣ ਗਿਆ ਉਹਨੂੰ ਛੱਡ ਦੂਗਾ,
ਗੱਲ।
ਫੁੱਲ ਭਜਾ ਦਾ।
ਗੱਲਾਂ ਕਰਾ ਦੂ ਸਾਧ ਦੇ ਡੇਰੇ।
ਮੈਂ ਕੀ ਕਹਿਣਾ,
ਯਾਰ ਗੱਲ
ਇਹਨੂੰ ਹੋ ਹੋ ਜਾਂਦੇ ਵੀਰੇ, ਇਹਨੂੰ ਹੋ ਹੋ ਜਾਂਦੇ, ਇਹਨੂੰ ਵੀ ਖੜਾ ਲਾਂਗੇ ਆਪਾਂ, ਇਹਨੂੰ ਵੀ ਖੜਾ ਲਾਂਗੇ।
ਫਿਰ ਥੋੜਾ ਜਿਹਾ ਮੇਰੀ ਗੱਲ ਮੰਨ ਲੈ, ਗੱਲ ਮੰਨ ਮੇਰੀ।
ਉਹ ਕੀ ਆਂਦੇ ਨੇ?
ਉਹ ਤਾਂ ਅਠਾਰਾਂ ਹਜ਼ਾਰ ਤੇ ਆ ਗਏ, ਮੰਗਿਆ ਤੀ
ਉੱਨੀ ਹਜ਼ਾਰ ਰੁਪਇਆ ਮੰਗਿਆ।
ਉੱਨੀ ਮੰਗਿਆ।
ਨਹੀਂ ਮੰਗਿਆ ਦੀ ਬਾਈ।
ਕੰਨਣਾ ਕੋਈ ਵੀਰੇ
ਨਹੀਂ ਫਿਰ ਜਾਂਦਾ
ਮੁੰਡੇ ਮੰਨ ਜੋ
ਨਾ ਵੀਰੇ, ਆਪਾਂ ਨੂੰ ਕੋਈ ਦੁੱਖ ਦਾ ਨਹੀਂ
ਮਨਾ ਦਿਆ ਫਿਰ
ਨਹੀਂ।
ਪਰ ਉੱਤੇ ਧੱਕਾ ਹੀ ਆ ਫਿਰ, ਕਿੰਨੇ ਭਾਂ ਤਾਂ
ਨਾ ਕੋਈ ਧੱਕਾ ਨਹੀਂ ਹੈਗਾ, ਲੈਣਾ ਲਈ, ਨਹੀਂ ਲੈਣਾ ਜਮੀ ਨਾ ਲਈ। ਉਹਰਾ ਕਰ ਤੈਂ ਨਹੀਂ ਲੈਣਾ, ਅਸੀਂ ਲੈ ਜਾਂਗੇ ਯਾਰ ਸਾਂਝਾ ਨਾ ਅਸੀਂ ਰੱਖ ਵੀ, ਚਾਹੇ ਮਿੱਠੂ ਰੱਖ ਲੈ ਚਾਹੇ ਮੈਂ ਰੱਖ ਲਾਂ, ਰੱਖ ਲਾਂਗੇ।
ਤੇਰੀ ਜੋ ਕੋਈ ਗੱਲ ਨਹੀਂ।
ਬੱਕਰੀਆਂ ਤਾਂ ਆਪਣੇ ਲਈ ਹੈਗੀਆਂ ਨੇ, ਬੱਚਾ ਸੋਹਣਾ ਜੇ ਤੁਸੀਂ ਰੱਖਣਾ ਤੁਹਾਡੀ ਵੀ ਪਹਿਲ ਹੈ। ਹੈਂ ਜੇ ਪੀਲੀ ਅੱਖ ਛੱਡ ਤੂੰ, ਪੀਲੀ ਅੱਖ ਨੂੰ ਨਾ ਉਹ ਕਰ, ਅੱਖ ਦਾ ਮੈਟਰ ਤਾਂ ਅਸੀਂ ਖਤਮ ਕਰਿਆ ਹੈ।
ਕਲੀਅਰ ਕੁਛ ਆ ਗਿਆ।
ਜੇ ਡਾਕਟਰ ਨੂੰ ਪੁੱਛਿਆ ਜਾ ਕੇ, ਯੂਨੀਵਰਸਿਟੀ 'ਚ ਬੈਠ ਕੇ ਅਸੀਂ ਫੈਸਲਾ ਕਰਿਆ ਸੀ।
ਅੱਖ ਦਾ ਵੀ ਕਹੀ ਮਰਜ਼ੀ ਹੋਵੇ ਯਾਰ।
ਹਾਂ, ਅੱਖ ਤਾਂ ਪੀਲੀ ਹੈ ਜੇ ਲਾਲ ਹੈ, ਉਹ ਸਾਡਾ ਬੰਦਾ ਵੀ ਦਲਾਲ ਹੈ। ਕਾਹਨੂੰ ਭਾਈਦਾ? ਆ ਜਾ ਉਰੇ, ਆ ਜਾ ਉਰੇ, ਆ ਜਾ। ਲੈ ਵੀ ਇੱਕ ਫੈਸਲਾ ਕਰਕੇ ਜਾਈ। ਅੱਖ ਦਾ ਕੋਈ ਆਪਾਂ ਨੇ ਮੈਟਰ ਚੱਕਿਆ ਨਹੀਂ ਹੋਇਆ, ਜੇ ਹੈਗਾ ਤਾਂ ਦੱਸ।
ਕੰਗਲ।
ਕੋਈ ਮੈਟਰ ਨਹੀਂ।
ਰੰਗ ਵੀ ਕੋਈ ਹੋਵੇ, ਨਸਲ ਹੋਵੇ, ਜਾਤ ਹੋਵੇ, ਬਰੀਡ ਹੋਵੇ।
ਇਹਨੂੰ ਹੁਣ ਵੀ ਦੁਕਾਨ ਅੱਖ ਪਿਆ ਦੇਖ ਲਾ।
ਉਹ ਚਲੋ ਤਾਂ ਕੋਈ ਨਹੀਂ ਯਾਰ, ਜੇ ਨੱਕ ਆ ਤਾਂ ਹੀ ਲਵਾਂਗੇ, ਵੀ ਨੱਕ ਨਾ ਹੋਇਆ।
ਜਾਂ ਜੇ ਜੱਟੋਂ ਨਾ ਫਿਰ ਬਾਈ ਕਿੱਥੇ ਅਸੀਂ ਕਿੱਥੇ ਦੇ।
ਸਾਢੇ ਚੌਦਾਂ ਦਾ ਨੇ ਪਰ ਨਿਬੜ ਗਿਆ ਪੰਦਰਾਂ ਦਾ।
ਨਾ
ਚੁੱਪ ਕਰ ਦੇ ਪੰਦਰਾਂ ਹਜ਼ਾਰ ਬਸ, ਫੂਕ ਮਾਰ ਤੇਰੀ ਮੁੱਠੀ ਤੇ ਬਸ, ਚੁੱਪ ਕਰ ਫੜਾ ਉਰਾਂ ਓਏ, ਛੱਡ ਦੇ ਯਾਰ, ਧੱਕਾ ਜਿਹਾ ਨਾ ਕਰ ਹੁਣ।
ਹਾਂ, ਛੱਡ, ਦੋਨੋਂ ਨੇ ਇਕੱਠੇ, ਦੋਨੋਂ ਇਕੱਠੇ ਕਰ ਛੱਡ
ਓਏ ਛੱਡ ਦੇ ਯਾਰ, ਕੀ
ਇਹ ਗੱਲ ਤਾਂ ਹੁਣ ਲਾ
ਛੱਡ ਛੱਡ।
ਗੱਲ ਸੁਣੂਗਾ
ਉਹ ਛੱਡ ਦੇ ਜਾਂਦੇ ਗਰ ਦਰਕਦੇ ਨੇ,
ਹੁਣ ਮੇਰੀ ਗੱਲ ਸਮਝ ਲਈ। ਹੁਣ ਤਿੜਕਦੇ ਨੇ ਅਗਲੇ, ਇੱਕ ਸਾਡੀ ਸ਼ਰਮ ਮੰਨਦਾ ਅਗਲਾ।
ਤੜਕਦੇ ਨੇ ਬਾਈ। ਛੱਡ
ਮੰਨ ਜਾ ਤੂੰ, ਮੰਨ ਜਾ ਹੁਣ ਇੰਨੇ ਚ ਜ਼ੋਰ ਲਾਈ ਜਾਣਾ।
ਛੱਡ ਛੱਡ ਆ, ਛੱਡ ਦੇ, ਛੱਡ ਦੇ ਬੰਨੀ ਇਹਦੇ ਨਾਲ।
ਹਾਂ, ਇੱਕ ਸਾਡੀ ਸ਼ਰਮ ਮੰਨਦੇ ਨੇ ਬੰਦੇ।
ਚੱਲ ਲਿਖ ਕਰੋ ਤੁਹਾਡਾ, ਲਿਖ ਕਰੋ ਤੁਹਾਡਾ।
ਇਹ ਕੀ ਕਰਨਾ, ਗਲ ਘੋਟੇਗਾ ਹੈ? ਬੌਲਾ ਹੋ ਗਿਆ, ਪੈਸੇ ਤੈਂ ਬੱਟੇ।
ਲੈ ਆ ਛੱਡ ਦੇ ਬੱਕਰੇ ਦੇ ਮਾੜਾ ਜੀ।
ਹੁਣ ਸੌ ਰੁਪਇਆ ਲਿਖਤਾ ਫਿਰ ਕਰੂਗਾ।
ਹਾਂ, ਉਹ ਗਲ ਘੋਟੇਗਾ ਯਾਰ ਕਿਹੜਾ ਤੂੰ?
ਨਹੀਂ, ਇਕੱਠੇ ਫੜਦੇ ਨੇ ਦੋਨੇ ਨੇ
ਅੱਛਾ ਅੱਛਾ, ਇਹ ਫੜ ਦੇ ਤੋੜ ਚ ਪਵਾਵਾਂਗੇ ਯਾਰ ਰੱਸਾ ਖੁਸ਼ੀ ਨਾਲ, ਖੁਸ਼ੀ ਨਾਲ ਤੋਰ ਅਗਲੇ ਨੂੰ, ਐ ਕਹੇਗਾ ਧੱਕੇ ਨਾਲ ਰਾਜੂ ਨੇ ਪਵਾਤਾ ਹੈ।
ਦੋਲੀ ਕੁੜੀ ਵਾਂਗੂ ਤੋਲਾ, ਦੋਲੀ ਕੁੜੀ ਵਾਂਗੂ।
ਓਏ ਬੋਕ ਤੇ ਬੋਕ ਚੜ ਗਿਆ
ਇਹ ਨਹੀਂਗਾ।
ਭਾਈ, ਬੋਕ ਤੇ ਬੋਕ ਨਾ ਚੜ ਯਾਰ।
ਦੋ ਦਾ ਛੱਡੋ ਜੀ ਬਾ,
ਪਵਾ ਝੋਲੀ ਚ ਰੱਸਾ
ਛੱਡੋ ਜੀ ਬਾ।
ਪਵਾ ਬਈ ਆ।
ਬਾਈ ਸਾਹਮਣੇ ਹੋ ਜਾਓ।
ਲਓ ਜਨਾਬ।
ਪਾਓ ਜੀ ਪਾਓ, ਜੋ ਜੀ ਪਾਓ।
ਖੁਸ਼ ਵੀ ਐ?
ਪੈਸੇ ਖਾਤੇ ਜੇ।
ਹਾਂ, ਠੀਕ ਹੈ ਬਸ।
ਨਾਰਾਜ਼ ਤਾਂ ਨਹੀਂ ਬਾਈ?
ਬਾਈ ਸਾਹਮਣੇ ਦੇ ਸਾਹਮਣੇ।
ਨਹੀਂ ਨਾਰਾਜ਼।
ਨਹੀਂ, ਬਾਲਕ ਦੇ ਬੱਕਰਾ ਨਹੀਂ ਜਾਂਦਾ, ਅਸੀਂ ਤਿਆਰ ਵੀ ਖੜੇ ਆ ਲੈਣ ਨੂੰ। ਚੰਗੀ ਚੀਜ਼ ਅਸੀਂ ਮੰਡੀਆਂ 'ਚੋਂ ਛੱਡਦੇ ਵੀ ਨਹੀਂ, ਲਿਜਾ ਕੇ ਘਰੇ ਲਾ ਦਾਨੇ ਆਪਦੀ ਨੂੰ। ਤੜਕੇ ਫੋਨ ਆਉਣ ਲੱਗ ਜਾਣਗੇ, ਇਸ ਤਾਂ ਚੜ੍ਹਦੇ ਨੇ ਜਦੇ ਵੀਡੀਓ ਤੇ। ਕਿਉਂ ਜੀ? ਸੱਚ ਦੱਸਾਂਗੇ ਵੀ ਇੰਨੇ ਦਾ ਲਿਆ, ਇੰਨਾ ਨਫਾ ਲਵਾਂਗੇ, ਲੈ ਜਾ। ਝੂਠ ਨਹੀਂ ਬੋਲਦੇ ਵੀ ਵੀਹ ਦਾ ਲਿਆ, ਪੰਦਰਾਂ ਦਾ ਲੈ ਕੇ ਕਿਉਂ ਬੋਲੀਏ ਝੂਠ ਵੀ ਇਸ ਤਾਂ ਇੰਨੇ ਦਾ ਲਿਆ ਭਾਈ, ਹਜ਼ਾਰ ਖਰਚਾ ਆ ਗਿਆ, ਤੂੰ ਗਲੀ ਤੋਂ ਸੋਲਾਂ ਚ ਪੈ ਗਿਆ, ਇੰਨੇ ਰੁਪਈਆਂ ਦਾ ਵੇਚਣਾ ਭਾਈ, ਲੈ ਜਾ ਕੇ। ਕਰੋ ਪੇਮੈਂਟ ਬਈ। ਹੈਲੋ, ਹਾਂਜੀ।
ਖਾਤੇ ਵਾਲਾ ਹੈਗਾ ਉੱਥੇ।